ਲੱਖਾਂ ਰੁਪਈਆਂ ਦੀ ਮਸ਼ੀਨਰੀ ਹੈ, ਸਾਡਾ ਟਰੈਕਟਰ ਹੈ, ਟਰਾਲੀਆਂ, ਗੱਡੀਆਂ, ਉਹਨਾਂ ਨੂੰ ਬਿਲਕੁਲ ਤਹਿਸ ਨਹਿਸ ਕਰ ਰਹੀ ਹੈ। ਸਾਡੇ ਨੌਜਵਾਨਾਂ ਦੇ ਉੱਤੇ ਟੌਰਚਰ ਹੋ ਰਿਹਾ, ਨੌਜਵਾਨਾਂ ਤੇ ਸਿੱਧੀਆਂ ਗੋਲੀਆਂ ਵੱਜ ਰਹੀਆਂ, ਤਾਂ ਸਾਡੀ ਜਿਹੜੀ ਪੰਜਾਬ ਦੀ ਪੁਲਿਸ ਸੀ ਉਹ ਮੂਕ ਦਰਸ਼ਕ ਬਣ ਕੇ ਤਮਾਸ਼ਾ ਵੇਖੀ ਗਈ।
ਅਸੀਂ ਖੜ੍ਹੇ ਹਾਂ ਖਨੌਰੀ ਬਾਰਡਰ ਤੇ, ਜਿੱਥੇ ਕਿ ਕੱਲ੍ਹ ਤੁਹਾਨੂੰ ਦਰਦਨਾਕ ਤਸਵੀਰਾਂ ਜਿਹੜੀਆਂ ਦਿਖਾਈਆਂ। ਇਸੇ ਜਗ੍ਹਾ ਤੇ ਇੱਕ ਕਿਸਾਨ ਦੇ ਗੋਲੀ ਲੱਗਣ ਦੇ ਕਾਰਨ ਉਹਦੀ ਮੌਤ ਹੋਈ ਹੈ। ਕਿਸਾਨ ਕਿਸਾਨ ਦਾ ਇਕਲੌਤਾ ਪੁੱਤਰ, ਦੋ ਭੈਣਾਂ ਦਾ ਇਕੱਲਾ ਭਰਾ, ਜਿਹਦੀ ਜਾਨ ਗਈ ਹੈ। ਤੇ ਦੂਜੇ ਪਾਸੇ ਜਿਹੜਾ ਉਸ ਤੋਂ ਬਾਅਦ ਹੀ ਬਸ ਨਹੀਂ ਹੈ, ਇੱਥੇ ਜਿਹੜੀ ਭੰਨ ਤੋੜ ਹੋਈ ਹੈ, ਤੁਹਾਨੂੰ ਅਸੀਂ ਤਸਵੀਰਾਂ ਦਿਖਾਵਾਂਗੇ ਕਿ ਜਿਹੜੀਆਂ ਦਰਦਨਾਕ ਤਸਵੀਰਾਂ ਸਾਹਮਣੇ ਆਈਆਂ ਨੇ। ਭਾਵੇਂ ਹੰਝੂ ਗੈਸ ਦੇ ਗੋਲੇ ਨੇ ਜਿਹੜੇ ਉਹ ਦਾਗੇ ਗਏ ਨੇ, ਫਾਇਰਿੰਗ ਕੀਤੀ ਗਈ ਹੈ, ਇੱਥੇ ਹੀ ਬਸ ਨਹੀਂ, ਪਰ ਕਿਸਾਨਾਂ ਦੇ ਜਿਹੜੇ ਟਰੈਕਟਰ ਜਾਂ ਗੱਡੀਆਂ ਨੇ ਉਹਨਾਂ ਦੀ ਵੀ ਜਿਹੜੀ ਭੰਨ ਤੋੜ ਕੀਤੀ ਗਈ ਹੈ। ਇੱਥੇ ਦੇ ਹਾਲਾਤ ਬੜੇ ਦਰਦਨਾਕ ਸੀਗੇ ਕਿ ਜਿਹੜੇ ਆਪਣੇ ਹੀ ਦੇਸ਼ ਦੇ ਵਿੱਚ ਇੱਕ ਵੱਖਰੇਵਾਂ ਜਿਹੜਾ ਸਾਬਤ ਕੀਤਾ ਗਿਆ ਸਰਕਾਰ ਵੱਲੋਂ, ਕਿਉਂਕਿ ਵੱਖਰਾਪਨ, ਕਿਉਂਕਿ ਇੱਕ ਪਾਸੇ ਜਿਹੜੀ ਸਰਕਾਰ ਹੈ ਉਹ ਜਿਹੜੇ ਸਾਡੇ ਜਵਾਨ ਨੇ, ਸਾਡੇ ਜਿਹੜੇ ਕਿਸਾਨਾਂ ਦੇ ਪੁੱਤਰ ਨੇ, ਉਹ ਬਾਰਡਰਾਂ ਦੀ ਜਿਹੜੀ ਰਾਖੀ ਕਰ ਰਹੇ ਨੇ, ਤੇ ਦੂਜੇ ਪਾਸੇ ਉਹਨਾਂ ਬਾਰਡਰਾਂ ਤੇ ਹੀ ਤੁਸੀਂ ਦੇਖੋਗੇ ਕਿੱਦਾਂ ਦੇ ਜਿਹੜੇ ਹਾਲਾਤ ਨੇ ਪੈਦਾ ਕੀਤੇ ਗਏ ਨੇ। ਇਹ ਗੱਡੀ ਦੇ ਜਿਹੜਾ ਹਸਰ ਕੀਤਾ ਗਿਆ, ਇਹ ਬੜਾ ਮਾੜਾ ਹਸਰ ਜਿਹੜਾ ਇਸ ਗੱਡੀ ਦਾ ਕੀਤਾ ਗਿਆ। ਪਰ ਜੇ ਤੁਹਾਨੂੰ ਦੱਸੀਏ ਕਿ ਅੱਗੇ ਜਿਹੜੇ ਟਰੈਕਟਰ ਨੇ, ਇਹ ਕਹਿ ਸਕਦੇ ਹਾਂ ਕਿ ਪੰਜਾਬ ਦੇ ਅੰਦਰ ਜਾ ਕੇ ਕਿੱਦਾਂ ਦੇ ਹਾਲਾਤ ਕੀਤੇ ਗਏ ਨੇ। ਟਰੈਕਟਰਾਂ ਦੀਆਂ ਡੀਜ਼ਲ ਵਾਲੀਆਂ ਟੈਂਕੀਆਂ ਫਾੜੀਆਂ ਗਈਆਂ ਨੇ ਤੇ ਉਸ ਤੋਂ ਬਾਅਦ ਭੰਨ ਤੋੜ ਇਸ ਤਰ੍ਹਾਂ ਕੀਤੀ ਗਈ ਹੈ ਕਿ ਇਹ ਕਹਿ ਸਕਦੇ ਹਾਂ ਲੱਖਾਂ ਦਾ ਨਹੀਂ, ਮਤਲਬ ਕਿ ਕਾਫੀ ਵੱਡਾ ਜਿਹੜਾ ਨੁਕਸਾਨ ਹੈ ਇੱਥੇ ਕੀਤਾ ਗਿਆ। ਨਵੇਂ ਟਰੈਕਟਰਾਂ ਦੇ ਜਿਹੜੇ ਟਾਇਰ ਨੇ ਉਹ ਫਾੜ ਦਿੱਤੇ ਗਏ ਨੇ। ਪਰ ਜਿਹੜੀ ਭੰਨ ਤੋੜ ਕੀਤੀ ਗਈ ਹੈ, ਇਹਦਾ ਜ਼ਿੰਮੇਵਾਰ ਕੌਣ ਹੈ? ਕੌਣ ਸੀ ਉਹ ਲੋਕ ਭੀੜ ਦੇ ਵਿੱਚ ਸ਼ਾਮਲ ਹੋ ਕੇ ਉਹ ਇੱਥੇ ਪਹੁੰਚੇ ਨੇ, ਭੰਨ ਤੋੜ ਕੀਤੀ ਹੈ, ਜਾਂ ਸਰਕਾਰ ਵੱਲੋਂ ਜਿਹੜੀ ਵਿਉਂਤਬੰਦੀ ਕੀਤੀ ਗਈ ਸੀ? ਕਿਉਂਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਕ ਜਿਹੜਾ ਹਰਿਆਣੇ ਦੀ ਸਰਕਾਰ ਵੱਲੋਂ ਲੈਟਰ ਆਉਂਦਾ ਪੰਜਾਬ ਸਰਕਾਰ ਨੂੰ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਕਿ ਮੀਡੀਆ ਨੂੰ ਇੱਕ ਕਿਲੋਮੀਟਰ ਤੋਂ ਪਿੱਛੇ ਰਹਿਣਾ ਚਾਹੀਦਾ, ਕਿਉਂਕਿ ਉਹਨਾਂ ਦੀ ਜਿਹੜੀ ਇਹ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਜ਼ਰੂਰ ਲੱਗਦਾ ਸੀ ਕਿ ਅਸੀਂ ਇੱਦਾਂ ਦੇ ਜਿਹੜੇ ਹਾਲਾਤ ਨੇ ਜਿਹੜੇ ਉਹ ਪੈਦਾ ਕਰਨੇ ਨੇ। ਇਹ ਜਿਹੜੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਇਹ ਕਿਸਾਨਾਂ ਦੇ ਉਹ ਟਰੈਕਟਰ ਨੇ ਜਿਨ੍ਹਾਂ ਨੂੰ ਪੁੱਤਾਂ ਵਾਂਗੂ ਕਿਸਾਨ ਖਰੀਦਦਾ, ਵੱਡੇ ਵੱਡੇ ਲੋਨ ਲਏ ਜਾਂਦੇ ਨੇ ਟਰੈਕਟਰਾਂ ਦੇ, ਉਹਨਾਂ ਨੂੰ ਜਿਹੜੇ ਉਹਨਾਂ ਨੂੰ ਕਮਾ ਕੇ ਦਿੰਦੇ ਆ ਟਰੈਕਟਰ, ਉਹਨਾਂ ਨੂੰ ਸਜਾ ਕੇ ਰੱਖਦੇ ਨੇ ਕਿਸਾਨ, ਉਹਨਾਂ ਦੇ ਜਿਹੜੀ ਆਪਣੇ ਪੁੱਤਾਂ ਤੋਂ ਵੱਧ ਜਿਹੜਾ ਉਹਨਾਂ ਦਾ ਸਾਫ਼ ਸਫਾਈ ਦਾ ਧਿਆਨ ਰੱਖਦੇ ਨੇ। ਪਰ ਹੁਣ ਜਿਹੜੇ ਇੱਥੇ ਹਾਲਾਤ ਬਣੇ ਹੋਏ ਨੇ ਉਹ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਕਿ ਜਿਹੜੇ ਟਰੈਕਟਰ ਨੇ ਬੇਵਸ ਲੱਗਦੇ ਨੇ। ਤੁਸੀਂ ਦੇਖੋ ਕਿ ਜਿਹੜੀਆਂ ਡੀਜ਼ਲ ਦੀਆਂ ਟੈਂਕੀਆਂ ਨੇ, ਉਹ ਟੈਂਕੀਆਂ ਵੀ ਜਿਹੜੀਆਂ ਇੱਥੇ ਤੋੜੀਆਂ ਗਈਆਂ ਨੇ, ਪਰ ਤੁਸੀਂ ਦੇਖੋ ਮਿੱਟੀ ਪਾਈ ਗਈ ਹੈ, ਕਿਉਂਕਿ ਡੀਜ਼ਲ ਆ ਜਿਹੜਾ ਇੱਥੇ ਕੋਈ ਰਾਤ ਨੂੰ ਅੱਗ ਅੱਗ ਦਾ ਜਿਹੜੀ ਹਾਦਸਾ ਵੀ ਜਿਹੜਾ ਹੋ ਸਕਦਾ ਸੀ। ਕਿਉਂਕਿ ਇਹ ਜਿਹੜੀ ਪੂਰੀ ਘਟਨਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇੱਥੇ ਤੱਕ ਕਿ ਬੜੀ ਡੂੰਘਾਈ ਦੇ ਨਾਲ ਜਿਹੜੇ ਮੀਟਰ ਤੱਕ ਤੋੜ ਦਿੱਤੇ ਗਏ ਟਰੈਕਟਰਾਂ ਦੇ।
ਟੋਟਲ ਜਿਹੜਾ ਨੁਕਸਾਨ ਹੈ, ਨਿਊਜ਼ਲਾਂ ਜਿਹੜੀਆਂ ਤੋੜੀਆਂ ਗਈਆਂ ਨੇ, ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕਹਿ ਸਕਦੇ ਹਾਂ ਕਿ ਸਾਰੇ ਪੈਪ ਨੇ ਜਿਹੜੇ ਇਹ ਪੂਰੇ ਇੰਤਜ਼ਾਮ ਕਰਕੇ ਆਏ ਸੀ। ਆਹ ਪੈਪ ਨੇ ਜਿਹੜੇ ਇਹ ਆਮ ਬੰਦਾ ਨਹੀਂ ਕੱਟ ਸਕਦਾ, ਇਹ ਬੜੇ ਕਟਰਾਂ ਦੇ ਨਾਲ ਜਾਂ ਕਹਿ ਸਕਦੇ ਹਾਂ ਕੱਟੇ ਗਏ ਆ। ਨਿਊਜ਼ਲਾਂ ਜਿਹੜੀਆਂ ਤੋੜੀਆਂ ਗਈਆਂ ਨੇ, ਪੂਰੇ ਇਹ ਕਹਿ ਸਕਦੇ ਹਾਂ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਇਹ ਸਾਰਾ ਜਿਹੜਾ ਕੰਮ ਹੈ ਕੀਤਾ ਗਿਆ। ਪੂਰਾ ਨੁਕਸਾਨ, ਇਸ ਨੁਕਸਾਨ ਦਾ ਕੌਣ ਜ਼ਿੰਮੇਵਾਰ ਹੈ, ਇਹ ਜ਼ਰੂਰ ਜਿਹੜੇ ਸਵਾਲ ਨੇ ਉੱਠਦੇ ਨੇ। ਦੂਜੇ ਪਾਸੇ ਮੈਂ ਗੱਲ ਫੇਰ ਉਹੀ ਕਰਦਾ ਕਿ ਅਸੀਂ ਥੋੜਾ ਅੱਗੇ ਜਾਂਦੇ ਹਾਂ ਤੇ ਕਹਿ ਸਕਦੇ ਹਾਂ ਉੱਥੇ ਇੱਕ ਕੱਟ ਬਣਿਆ ਹੋਇਆ, ਉਸ ਕੱਟ ਤੋਂ ਜਿਹੜੀ ਪੰਜਾਬ ਦੀ ਹੱਦ ਹੈ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ, ਉਹ ਸਾਂਝੀ ਜਗ੍ਹਾ। ਪਰ ਉੱਥੇ ਜਿਹੜਾ ਨੁਕਸਾਨ ਕੀਤਾ ਗਿਆ ਉਹ ਪੰਜਾਬ ਪੁਲਿਸ ਹਜ਼ਾਰ ਬੰਦ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦਾ ਬੰਦਾ ਖੜਾ ਹੋਇਆ ਸੀ ਇੱਥੇ, ਪਰ ਇੱਥੇ ਜਿਹੜਾ ਨੁਕਸਾਨ ਸੀ ਉਹ ਕੀਤਾ ਗਿਆ। ਤੁਸੀਂ ਦੇਖੋ ਕਿ ਟਰੈਕਟਰਾਂ ਦੇ ਜਿਹੜੇ ਹਾਲਾਤ ਨੇ ਕਿਸ ਤਰ੍ਹਾਂ ਦੇ ਕੀਤੇ ਹੋਏ ਆ। ਅਸਾਂ ਦੂਜੀ ਗੱਲ, ਜਿਹੜੇ ਕਿਸਾਨ ਟਰਾਲੀਆਂ ਦੇ ਵਿੱਚ ਬੈਠੇ ਸੀ, ਬਜ਼ੁਰਗ ਕਿਸਾਨ, ਉਹਨਾਂ ਦੇ ਉੱਤੇ ਵੀ ਜਿਹੜਾ ਅਟੈਕ ਕੀਤਾ ਗਿਆ, ਉਹਨਾਂ ਨੂੰ ਕੁੱਟਿਆ ਗਿਆ ਤੇ ਉਹ ਅਜੇ ਮੇਰੇ ਖਿਆਲ 'ਚ ਸ਼ਾਇਦ ਪੂਰੀ ਗਿਣਤੀ ਨਹੀਂ ਹੋਈ ਉਹਨਾਂ ਦੀ। ਤੁਸੀਂ ਦੇਖੋ ਕਿ ਕੂਲਰ ਤੱਕ ਪਿੱਛੇ, ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਜ਼ਰੂਰ ਤਸਵੀਰਾਂ ਦਿਖਾਈਏ, ਜਿਹੜੇ ਕਿਸਾਨਾਂ ਨੇ ਗਰਮੀ ਤੋਂ ਬਚਣ ਲਈ ਜਿਹੜੇ ਕਮਰਿਆਂ ਦੇ ਰੂਪ ਵਿੱਚ ਟਰਾਲੀਆਂ ਤਿਆਰ ਕੀਤੀਆਂ ਗਈਆਂ ਸੀ ਤੇ ਉਹਨਾਂ ਦੇ ਜਿਹੜੇ ਜਿੰਨੇ ਵੀ ਪਾਰਟ ਸੀ ਉਹ ਸਭ ਤੋੜੇ ਗਏ ਨੇ। ਬਾਈ ਜੀ, ਤੁਸੀਂ ਲਗਾਤਾਰ ਇਹ ਜਿਹੜੀਆਂ ਤਸਵੀਰਾਂ ਦੇਖਿਆ ਕਿ ਪੰਜਾਬ ਪੁਲਿਸ ਦਾ ਵੱਡਾ ਹਜੂਮ ਇੱਥੇ ਖੜਾ ਹੋਇਆ ਸੀ ਤੇ ਪੰਜਾਬ ਦੇ ਅੰਦਰ ਆ ਕੇ ਜਿਹੜੀ ਇਹ ਭੰਨ ਤੋੜ ਕੀਤੀ ਗਈ ਹੈ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਜਿਹੜਾ ਪੰਜਾਬ ਦੀ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਦੀ ਵੀ ਇਸ ਦੇ ਵਿੱਚ ਇੱਕ ਮਤਲਬ ਨਲਾਇਕੀ ਜਾਂ ਉਹਨਾਂ ਵੱਲੋਂ ਅਣਦੇਖੀ ਕੀਤੀ ਗਈ ਹੈ। ਜਦੋਂ ਸਾਡੇ ਤੋਂ ਇਧਰ ਹਰਿਆਣਾ ਪੁਲਿਸ ਵੱਲੋਂ ਹਜ਼ਾਰਾਂ ਪੁਲਿਸ ਨੇ ਚੜ੍ਹ ਕੇ ਸਾਡੇ ਤੇ ਧਾਵਾ ਬੋਲਿਆ, ਬਾਰਡਰ ਟੱਪ ਕੇ ਪੰਜਾਬ ਦੀ ਹਦੂਦ ਦੇ ਵਿੱਚ ਆਏ ਹੈ। ਇਹ ਜਿਹੜੇ ਸਾਡੇ ਟਰੈਕਟਰ ਖੜੇ ਹੈ ਇਹ ਪੰਜਾਬ ਦੀ ਹਦੂਦ ਦੇ ਵਿੱਚ ਖੜੇ ਹੈ ਤੇ ਹਰਿਆਣੇ ਦੀ ਪੁਲਿਸ ਆ ਕੇ ਪੰਜਾਬ ਦੀ ਹਦੂਦ ਦੇ ਵਿੱਚ ਲੱਖਾਂ ਰੁਪਈਆਂ ਦੀ ਮਸ਼ੀਨਰੀ ਹੈ, ਸਾਡਾ ਟਰੈਕਟਰ ਹੈ, ਟਰਾਲੀਆਂ, ਗੱਡੀਆਂ, ਉਹਨਾਂ ਨੂੰ ਬਿਲਕੁਲ ਤਹਿਸ ਨਹਿਸ ਕਰ ਰਹੀ ਹੈ। ਸਾਡੇ ਨੌਜਵਾਨਾਂ ਦੇ ਉੱਤੇ ਟੌਰਚਰ ਹੋ ਰਿਹਾ ਹੈ, ਨੌਜਵਾਨਾਂ ਤੇ ਸਿੱਧੀਆਂ ਗੋਲੀਆਂ ਵੱਜ ਰਹੀਆਂ। ਤਾਂ ਸਾਡੀ ਜਿਹੜੀ ਪੰਜਾਬ ਦੀ ਪੁਲਿਸ ਸੀ ਉਹ ਮੂਕ ਦਰਸ਼ਕ ਬਣ ਕੇ ਤਮਾਸ਼ਾ ਵੇਖੀ ਗਈ ਹੈ। ਉਹਨਾਂ ਨੇ ਅੱਗੇ ਵੱਧ ਕੇ ਉਹਨਾਂ ਨੂੰ ਕੋਈ ਜਵਾਬੀ ਜਾਂ ਸਾਡੇ ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਨੌਜਵਾਨ ਨੂੰ ਉਹਦਾ ਹੋ ਰਿਹਾ ਆਰਥਿਕ ਨੁਕਸਾਨ, ਉਹਨੂੰ ਬਚਾਉਣ ਲਈ ਪੰਜਾਬ ਦੀ ਪੁਲਿਸ ਨੇ ਕੋਈ ਵੀ ਹੀਲਾ ਵਸੀਲਾ ਨਹੀਂ ਕੀਤਾ। ਤੇ ਜਦੋਂ ਇਹ ਪੂਰਾ ਟੌਰਚਰ ਹੋ ਕੇ ਨੁਕਸਾਨ ਹੋ ਗਿਆ ਤੇ ਫੌਰੀ ਤੌਰ ਤੇ ਪੰਜਾਬ ਦੀ ਪੁਲਿਸ ਹੈ ਜਿਹੜੀ ਇਸ ਮੋਰਚੇ ਦੇ ਵਿੱਚੋਂ ਬਾਹਰ ਚਲੀ ਗਈ।
ਜਿਵੇਂ ਗੱਲ ਕਰਦੇ ਆ, ਕਿਉਂਕਿ ਭਾਵੇਂ ਸਾਡੀ ਪੰਜਾਬ ਪੁਲਿਸ ਹੋਵੇ, ਭਾਵੇਂ ਸਾਡੇ ਦੇਸ਼ ਦੀ ਮਿਲਟਰੀ ਹੋਵੇ, ਜਿਹੜੀ ਬਾਰਡਰਾਂ ਤੇ ਵੀ ਲੱਗੇ ਹੋਏ ਨੇ, ਉਹਦਾ ਜਿਹੜਾ ਆਉਣ ਜਾਣ ਦਾ ਖਰਚਾ ਹੈ, ਜਿੰਨਾ ਵੀ ਖਰਚਾ ਹੈ, ਉਹ ਸਾਰਾ ਆਮ ਪਬਲਿਕ ਤੇ ਪੈਂਦਾ, ਜਿੰਨੇ ਅਸੀਂ ਟੈਕਸ ਭਰਦੇ ਹਾਂ। ਕੀ ਇਹ ਜਾਇਜ਼ ਸੀਗਾ ਕਿ ਪੁਲਿਸ ਇੱਥੇ ਤਕਰੀਬਨ ਨੌ ਤਰੀਕ ਤੋਂ ਲਗਾਤਾਰ ਜਿਹੜੀ ਗਸ਼ਤ ਕਰ ਰਹੀ ਹੈ, ਉਸ ਤੋਂ ਬਾਅਦ ਜਗ੍ਹਾ ਜਗ੍ਹਾ ਤੇ ਬੈਰੀਕੇਟਿੰਗ ਲਾਈ ਹੋਈ ਹੈ, ਤੇ ਹੁਣ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਤੇਲ ਦੀ ਖਪਤ, ਗੱਡੀਆਂ ਦਾ ਖਰਚਾ ਸਾਰਾ ਪੈ ਗਿਆ, ਪਰ ਉਹਦਾ ਫਾਇਦਾ ਸਾਨੂੰ ਜ਼ੀਰੋ ਹੈ?
ਵੇਖੋ, ਬਿਲਕੁਲ ਬੇਸ਼ੱਕ ਉਹ ਦੇਸ਼ ਦੀ ਫੌਜ ਹੈ ਤੇ ਬੇਸ਼ੱਕ ਉਹ ਸੂਬਿਆਂ ਦੀ ਪੁਲਿਸ ਹੁੰਦੀ ਹੈ, ਉਹ ਲੋਕਾਂ ਦੀ ਹਿਫਾਜ਼ਤ ਵਾਸਤੇ ਹੁੰਦੀ ਹੈ। ਉਹਨਾਂ ਨੇ ਦੇਸ਼ ਦੀ ਦੇਸ਼ ਦੇ ਲੋਕਾਂ ਦੀ ਹਿਫਾਜ਼ਤ ਕਰਨੀ ਹੁੰਦੀ ਹੈ। ਇੱਥੇ ਸਾਰਾ ਕੁਝ ਉਲਟ ਹੋਇਆ। ਉਹ ਫੋਰਸਾਂ ਦਾ, ਉਹਨਾਂ ਫੌਜਾਂ ਦਾ ਖਰਚਾ ਜਿਹੜਾ ਉਹ ਲੋਕਾਂ ਤੋਂ ਹੀ ਲਿਆ ਜਾਂਦਾ ਹੁੰਦਾ। ਲੋਕਾਂ ਦੇ ਖਰਚੇ ਤੇ ਉਹ ਪਲ ਰਹੀਆਂ ਹੁੰਦੀਆਂ, ਲੋਕਾਂ ਦੇ ਖਰਚੇ ਤੇ ਉਹ ਚੱਲ ਰਹੀਆਂ ਹੁੰਦੀਆਂ ਤੇ ਲੋਕਾਂ ਦੀ ਹੀ ਉਹਨਾਂ ਨੇ ਹਿਫਾਜ਼ਤ ਕਰਨੀ ਹੁੰਦੀ ਹੈ। ਤੇ ਇੱਥੇ ਜੋ ਹੋ ਰਿਹਾ ਇਹ ਸਾਰਾ ਕੁਝ ਉਲਟ ਹੋ ਰਿਹਾ। ਦੇਸ਼ ਦਾ ਅੰਨਦਾਤਾ ਉਹ ਆਪਦੀਆਂ ਡਿਮਾਂਡਾਂ ਨਹੀਂ, ਇਹ ਕਮਿਟਮੈਂਟ ਹੋਈ ਵੀ ਹੈ ਸਰਕਾਰ ਨਾਲ ਪਹਿਲਾਂ। ਬੇਸ਼ੱਕ ਉਹ ਸਵਾਮੀਨਾਥਨ ਕਮਿਸ਼ਨ ਦਾ ਸੀ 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 ਟੂ ਪਲੱਸ ਪੰਜਾਹ ਪਰਸੈਂਟ ਵਾਲਾ ਮਾਮਲਾ ਹੈ, ਬੇਸ਼ੱਕ ਜਿਹੜੇ ਐਮਐਸਪੀ ਤੇ ਗਰੰਟੀ ਕਾਨੂੰਨ ਹੈ, ਕਿਸਾਨੀ ਕਰਜ਼ਾ ਹੈ, ਇਹ ਸਾਰੀਆਂ ਸਮੱਸਿਆਵਾਂ ਪਿਛਲੇ ਮੋਰਚੇ ਦੀਆਂ ਪੈਂਡਿੰਗ ਮੰਗਾਂ ਸਾਰੀਆਂ ਤੇ ਕਮਿਟਮੈਂਟ ਹੋਈ ਹੈ। ਉਹ ਕਮਿਟਮੈਂਟ ਯਾਦ ਕਰਵਾਉਣ ਭਾਰਤ ਸਰਕਾਰ ਆਖਰੀ ਜਿਹੜਾ ਮਹੀਨਾ ਉਹਨੇ ਚਲਿਆ ਜਾਣਾ ਤੇ ਉਹ ਯਾਦ ਕਰਵਾਉਣ ਵਾਸਤੇ ਦੇਸ਼ ਦਾ ਅੰਨਦਾਤਾ ਚੱਲਿਆ। ਤੇ ਜਿਹੜੀਆਂ ਫੋਰਸਾਂ ਦੇਸ਼ ਦੇ ਲੋਕਾਂ ਤੋਂ ਪਲ ਰਹੀਆਂ ਹੋਣ, ਲੋਕਾਂ ਤੋਂ ਖਰਚਾ ਲੈ ਕੇ ਤਿਆਰ ਹੋਈਆਂ ਹੋਣ, ਉਹ ਚੱਲ ਰਹੀਆਂ ਹੋਣ, ਤੇ ਉਹਨਾਂ ਲੋਕਾਂ ਦੇ ਉੱਤੇ ਉਹ ਅਸਲੇ ਦੀ ਵਰਤੋਂ ਕੀਤੀ ਗਈ ਹੈ ਜਿਹੜੀ ਸ਼ਾਇਦ ਗੁਆਂਢੀ ਮੁਲਕਾਂ ਦੇ ਨਾਲ ਇੱਕ ਦੂਜੇ ਦੇਸ਼ ਦੀ ਹੁੰਦੀ ਜੰਗ ਦੇ ਵਿੱਚ ਵੀ ਵਰਤੋਂ ਨਹੀਂ ਕੀਤੀ ਜਾਂਦੀ ਗੀ।
ਜਿਵੇਂ ਆਪਾਂ ਗੱਲ ਕਰੀਏ ਕਿ ਜਿਹੜਾ ਨੁਕਸਾਨ ਬਹੁਤ ਵੱਡਾ ਹੋਇਆ ਹੈ ਤੇ ਕੱਲ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੋਇਆ, ਸਾਡੇ ਇੱਕ ਨੌਜਵਾਨ ਕਿਸਾਨ ਦੀ ਮੌਤ ਹੁੰਦੀ ਹੈ ਤੇ ਮੌਤ ਤੋਂ ਬਾਅਦ ਕੋਈ ਵੀ ਕਾਰਵਾਈ ਨਹੀਂ ਹੁੰਦੀ। ਮੇਰੇ ਖਿਆਲ 'ਚ ਸ਼ਾਇਦ ਹਜੇ ਪ੍ਰਸ਼ਾਸਨ ਵੱਲੋਂ ਕੋਈ ਉਸ ਦਾ ਇਨਕੁਆਇਰੀ ਵਗੈਰਾ ਕੁਝ ਨਹੀਂ ਚੱਲਿਆ ਵੀ ਕਿਉਂ ਹੋਈ ਹੈ ਮੌਤ ਜਾਂ ਉਹਦਾ ਕੋਈ ਪਰਚਾ ਕਿਹਨੇ ਕੀਤੀ ਹੈ ਮੌਤ, ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ। ਜਿਹੜੀਆਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ ਨੇ, ਉਹ ਵੀ ਇੱਕ ਡਾਇਰੈਕਟ ਫਾਇਰਿੰਗ ਦੀ ਗੱਲ ਉਹਨਾਂ ਦੇ ਵਿੱਚ ਸਾਹਮਣੇ ਆਉਂਦੀ ਹੈ, ਉਸ ਚੀਜ਼ ਨੂੰ ਕਿਵੇਂ ਦੇਖਦੇ?
ਬਿਲਕੁਲ ਇਹ ਨਲਾਇਕੀ ਹੈ ਸਾਡੇ ਪੰਜਾਬ ਦੀ ਸਰਕਾਰ ਦੀ ਜਾਂ ਪੰਜਾਬ ਦੇ ਪ੍ਰਸ਼ਾਸਨ ਦੀ। ਵੇਖੋ, ਸਾਡਾ ਇੱਕ ਪੰਜਾਬ ਦਾ ਜਿਹੜਾ ਟਰੈਕਟਰ ਟੁੱਟ ਗਿਆ, ਟਰਾਲੀ ਟੁੱਟ ਗਿਆ, ਕਿਤੇ ਨਾ ਕਿਤੇ ਨੁਕਸਾਨ ਪੂਰੇ ਹੋ ਜਾਣਗੇ। ਜਿਹੜਾ ਸਾਡਾ ਕੱਲ੍ਹ ਇੱਕ ਘਰ ਦਾ ਇੱਕ ਬੱਚਾ, ਇੱਕ ਚਿਰਾਗ ਬੁਝ ਗਿਆ, ਘਰ ਦੇ ਅੰਦਰ ਹਨੇਰਾ ਹੋ ਗਿਆ, ਇੱਕ ਬਹੁਤ ਵੱਡਾ ਘਾਟਾ ਤੇ ਸਾਡੇ ਕੱਲੇ ਕੱਲੇ ਵਰਕਰ ਦੇ, ਕੱਲੇ ਕੱਲੇ ਇਸ ਮੋਰਚੇ ਦੇ ਸਿਪਾਹੀ ਦੇ ਦਿਲ ਨੂੰ ਇੱਕ ਬਹੁਤ ਵੱਡੀ ਠੇਸ ਲੱਗੀ ਹੈ। ਇੱਥੇ ਰਾਤ ਟਰਾਲੀਆਂ ਦੇ ਵਿੱਚ ਜਿਹੜੀਆਂ ਰੋਟੀਆਂ ਨਹੀਂ ਪੱਕੀਆਂ, ਕਿਸੇ ਨੇ ਖਾਧੀਆਂ ਨਹੀਂ। ਤਾਂ ਉਹਦੇ ਵਿੱਚ ਜਿਹੜੀ ਬਣਦੀ ਕਾਰਵਾਈ ਹੈ ਅਧਿਕਾਰੀਆਂ ਤੇ ਜਾਂ ਜਿਨ੍ਹਾਂ ਨੇ ਇਹ ਹਮਲਾ ਕੀਤਾ, ਸਾਡੇ ਨੌਜਵਾਨ ਨੂੰ ਸ਼ਹੀਦ ਕੀਤਾ, ਸਾਡੇ ਹੋਰ ਸੈਂਕੜੇ ਲੋਕ ਜਿਨ੍ਹਾਂ ਨੂੰ ਫੱਟੜ ਕੀਤਾ, ਉਹਨਾਂ ਦੇ ਉੱਤੇ ਸਾਡੀ ਪੰਜਾਬ ਦੀ ਸਰਕਾਰ ਜਾਂ ਕੇਂਦਰ ਸਰਕਾਰ, ਉਹ ਕੌਣ ਲੋਕ ਸੀ, ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਹਾਲੇ ਤੱਕ ਕੋਈ ਉਹਨਾਂ ਨੂੰ ਮੁਹਿੰਮ ਨਹੀਂ ਵਿੱਢੀ ਗਈ। ਕੇਵਲ ਇਹੋ ਹੀ ਗੱਲਾਂ ਆ ਰਹੀਆਂ, ਇਧਰੋਂ ਗੋਲੀ ਚੱਲੀ, ਇਧਰੋਂ ਗੋਲੀ ਚੱਲੀ, ਨੌਜਵਾਨ ਇੱਥੇ ਸ਼ਿਕਾਰ ਹੋ ਗਿਆ। ਬਣਦੀ ਉਹਦੇ ਤੇ ਕਾਰਵਾਈ ਤੁਰੰਤ ਪੜਤਾਲ ਕਰਕੇ ਉਹਨਾਂ ਬੰਦਿਆਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਇਮੀਡੀਏਟਲੀ ਹੋਣੀ ਚਾਹੀਦੀ।
ਇੰਦਰਜੀਤ, ਜਿਵੇਂ ਆਪਾਂ ਗੱਲ ਕਰਦੇ ਹਾਂ, ਟਰਾਲੀਆਂ ਦੇ ਵਿੱਚ ਕੁਝ ਜਿਹੜੇ ਬਜ਼ੁਰਗ ਕਿਸਾਨ ਸੀਗੇ ਉਹ ਆਰਾਮ ਕਰ ਰਹੇ ਸੀ, ਉਹਨਾਂ ਦਾ ਕੀ ਪਤਾ ਲੱਗਿਆ ਕਿ ਉਹਨਾਂ ਨਾਲ ਵੀ ਕੋਈ ਘਟਨਾ ਵਾਪਰੀ? ਕੀ ਹੈ ਸਾਰੀ ਘਟਨਾ?
ਬਿਲਕੁਲ ਇਹ ਸੱਚ ਹੈ ਹੋਇਆ ਜੀ। ਸਾਡੇ ਬਜ਼ੁਰਗ ਨੇ ਜਿਹੜੇ ਟਰਾਲੀਆਂ ਦੇ ਵਿੱਚ ਪਏ ਆ, ਉਹ ਵਿਚਾਰੇ ਆਰਾਮ ਕਰਦੇ ਵਿੱਚ ਟਰਾਲੀਆਂ ਦੇ ਵਿੱਚ ਪਏ, ਤੇ ਜਦੋਂ ਇਧਰੋਂ ਹਰਿਆਣਾ ਸਰਕਾਰ ਫੋਰਸ ਆਈ ਹੈ ਇਹਨਾਂ ਦੀ, ਇਹਨਾਂ ਨੇ ਆ ਕੇ ਜਿੱਥੇ ਟਰਾਲੀਆਂ ਦੀ, ਟਰੈਕਟਰਾਂ ਦੀ, ਗੱਡੀਆਂ ਦੀ ਤੋੜ ਭੰਨ ਕੀਤੀ ਹੈ, ਉੱਥੇ ਸਾਡੇ ਆਰਾਮ ਕਰ ਰਹੇ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਬਜ਼ੁਰਗ ਜਿਹੜੇ ਵਿਚਾਰੇ ਤੁਰ ਨਹੀਂ ਸੀ ਸਕਦੇ, ਉਹਨਾਂ ਨੂੰ ਇਹਨਾਂ ਨੇ ਟਰਾਲੀਆਂ 'ਚੋਂ ਚੱਕਿਆ, ਚੱਕ ਕੇ ਬੋਰੀਆਂ ਦੇ ਵਿੱਚ ਬੰਨ੍ਹਿਆ ਔਰ ਉਹਨਾਂ ਦੀਆਂ ਲੱਤਾਂ ਤੱਕ ਤੋੜੀਆਂ ਗਈਆਂ। ਉਹਨਾਂ ਤੇ ਸਖਤ ਟੌਰਚਰ ਕਰਕੇ ਬਹੁਤੀ ਗਿਣਤੀ ਸਾਡੇ ਕੋਲ ਕੁਛ ਇਹ ਵੀ ਹੈ ਜਿਹੜੀ ਹਲੇ ਅਸੀਂ ਰਿਪੋਰਟ ਇਕੱਠੀ ਕਰ ਰਹੇ ਹਾਂ, ਉਹਨਾਂ ਦਾ ਪਤਾ ਵੀ ਨਹੀਂ ਕਿੱਥੇ ਸਿੱਟਿਆ ਇਹਨਾਂ ਨੇ।
ਬਿਲਕੁਲ ਜੀ, ਇਹ ਸਨ ਜਿਹੜਾ ਕੱਲ੍ਹ ਦਾ ਦਰਦਨਾਕ ਹਾਦਸਾ ਇਸ ਬਾਰਡਰ ਤੇ ਹੋਇਆ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇੱਕ ਪਾਸੇ ਸਾਡੇ ਇਹਨਾਂ ਕਿਸਾਨਾਂ ਦੇ ਜਿਹੜੇ ਪੁੱਤਰ ਨੇ ਉਹ ਲਗਾਤਾਰ ਬਾਰਡਰ ਤੇ ਰਾਖੀਆਂ ਕਰ ਰਹੇ ਨੇ, ਦੁਸ਼ਮਣ ਤੇ ਨਿਗਾਹ ਰੱਖ ਰਹੇ ਨੇ। ਦੂਜੇ ਪਾਸੇ ਜੇ ਅਸੀਂ ਗੱਲ ਕੀਤੀ ਪੰਜਾਬ ਦੀ ਕੁਰਬਾਨੀਆਂ ਦੀ ਗੱਲ ਕਰਦੇ ਹਾਂ, ਪਚਾਸੀ ਪਰਸੈਂਟ ਤੋਂ ਵੱਧ ਕੁਰਬਾਨੀਆਂ ਪੰਜਾਬ ਦੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਨੇ, ਤੇ ਉਹੀ ਦੇਸ਼ ਜਿਹੜਾ ਪੰਜਾਬ ਹੈ, ਅੱਜ ਉਸੇ ਪੰਜਾਬ ਨੂੰ ਆਪਣੇ ਦੇਸ਼ ਦੀ ਰਾਜਧਾਨੀ ਤੱਕ ਆਪਣੀ ਗੱਲ ਰੱਖਣ ਤੱਕ ਜਾਣ ਦੇ ਲਈ ਦੁਬਾਰਾ ਫੇਰ ਕੁਰਬਾਨੀਆਂ ਨੇ ਜਿਹੜੀਆਂ ਉਹ ਇੱਥੇ ਹੋਣੀਆਂ ਸ਼ੁਰੂ ਹੋ ਚੁੱਕੀ ਨੇ ਜਾਂ ਦੇਣੀਆਂ ਪੈ ਸਕਦੀਆਂ ਨੇ ਜਾਂ ਦਿੱਤੀਆਂ ਗਈਆਂ ਨੇ। ਜਿਹੜੇ ਕਿਸਾਨ ਦੀ ਮੌਤ ਹੋਈ ਹੈ, ਉਹ ਦੁਬਾਰਾ ਫੇਰ ਦੁਹਰਾ ਰਿਹਾ ਕਿ ਜਿਹੜੇ ਕਿਸਾਨ ਦੀ ਮੌਤ ਹੋਈ ਆ, ਦੋ ਭੈਣਾਂ ਦਾ ਇਕੱਲਾ ਭਰਾ ਸੀ, ਮਾਂ ਉਸਦੇ ਹੈ ਨਹੀਂ ਸੀ ਤੇ ਲਾਡਲਾ ਪੁੱਤ ਸੀ, ਪਰ ਫਿਰ ਵੀ ਕਿਸਾਨੀ ਸੰਘਰਸ਼ ਦੇ ਵਿੱਚ ਆਇਆ। ਤੁਹਾਨੂੰ ਅਸੀਂ ਪਿੱਛੇ ਦੀਆਂ ਤਸਵੀਰਾਂ ਜ਼ਰੂਰ ਦਿਖਾਵਾਂਗੇ ਤੇ ਤੁਸੀਂ ਦੇਖੋ ਕਿ ਇਹ ਜਿਹੜੀ ਤਸਵੀਰਾਂ ਨੇ ਟਰੈਕਟਰਾਂ ਦੇ ਟਾਇਰ ਫਾੜ ਤੇ ਤੇ ਟਰੈਕਟਰਾਂ ਦੀਆਂ ਟੈਂਕੀਆਂ, ਕਹਿ ਸਕਦੇ ਹਾਂ ਡੀਜ਼ਲ ਦਾ ਜਿਹੜਾ ਰੇਟ ਆ ਤਕਰੀਬਨ ਸੌ ਦੇ ਨੇੜੇ ਤੇੜੇ ਪਹੁੰਚ ਚੁੱਕਿਆ ਤੇ ਉਹ ਟਰੈਕਟਰ ਪੰਜਾਹ ਪੰਜਾਹ ਲੀਟਰ ਹੈ ਜਿਹੜਾ ਟਰੈਕ ਟੈਂਕੀਆਂ ਦੇ ਵਿੱਚੋਂ ਡੀਜ਼ਲ ਦਾ ਨੁਕਸਾਨ ਕੀਤਾ ਗਿਆ, ਟਰੈਕਟਰਾਂ ਦੇ ਟਾਇਰ ਫਾੜ ਤੇ ਉਹਨਾਂ ਦੇ ਜਿਹੜੀ ਬਾਡੀ ਹੈ ਉਹਨੂੰ ਨੁਕਸਾਨ ਪਹੁੰਚਾਇਆ ਗਿਆ, ਟਰਾਲੀਆਂ ਦੇ ਵਿੱਚੋਂ ਬਜ਼ੁਰਗ ਚੱਕੇ ਗਏ। ਇਹ ਕਿੱਦਾਂ ਦੇ ਹਾਲਾਤ ਨੇ, ਕੀ ਸਰਕਾਰ ਦਰਸਾਉਣਾ ਚਾਹੁੰਦੀ ਹੈ? ਅਸੀਂ ਉਸੇ ਦੇਸ਼ ਦੇ ਜਿਹੜੇ ਜਿਹੜੇ ਗੱਲ ਕਿਸਾਨਾਂ ਦੀ ਗੱਲ ਕਰ ਰਹੇ ਹਾਂ, ਜਿਹੜੇ ਦੇਸ਼ ਦੇ ਅਸੀਂ ਵਸਿੰਦੇ ਹਾਂ, ਤੇ ਤੁਸੀਂ ਦੇਖੋ ਕਿ ਟਰੈਕਟਰਾਂ ਦੇ ਵਿੱਚ ਸੂਇਆਂ ਦੇ ਟਾਇਰਾਂ ਨੂੰ ਦੇ ਨਾਲ ਸੂਇਆਂ ਦਾ ਵਾਰ ਕੀਤਾ ਗਿਆ। ਕੌਣ ਸੀ ਇਹ ਲੋਕ, ਇਹਨਾਂ ਦੀ ਕਦੋਂ ਪੜਤਾਲ ਹੋਊਗੀ? ਕਿਉਂਕਿ ਸਵਾਲ ਨੇ ਜਿਹੜੇ ਕਿਸਾਨਾਂ ਦੇ ਜ਼ਿਹਨ ਦੇ ਵਿੱਚ ਨੇ ਕਿ ਜੇਕਰ ਆਰਮੀ ਜਾਂ ਜਿਹੜੀ ਪੁਲਿਸ ਹੈ ਉਹ ਵਿਉਂਤਬੰਦੀ ਨਾਲ ਚਾਹੀਦੀ ਜਾਂ ਫਿਰ ਪ੍ਰਾਈਵੇਟ ਬੰਦਾ ਜਾਂ ਸ਼ਰਾਰਤੀ ਅਨਸਰ ਨੇ ਜਿਹੜੇ ਉਹ ਆਉਂਦੇ ਨੇ ਇੱਥੇ, ਉੱਥੇ ਹੁੱਲੜਬਾਜ਼ੀ ਕਰਦੇ ਨੇ, ਕਿਸਾਨਾਂ ਨੂੰ ਉਕਸਾਇਆ ਜਾਂਦਾ ਕਿ ਤੁਸੀਂ ਸਾਡੇ ਵੱਲ ਵਧੋ, ਅਸੀਂ ਤੁਹਾਡਾ ਨੁਕਸਾਨ ਕਰਨਾ। ਕਿਉਂਕਿ ਇੱਕ ਦਿਨ ਪਹਿਲਾਂ ਜਿਹੜਾ ਲੈਟਰ ਆਉਣਾ ਕਿ ਤੁਸੀਂ ਇੱਕ ਕਿਲੋਮੀਟਰ ਪਿੱਛੇ ਰਹਿਣਾ ਬਾਰਡਰ ਤੋਂ, ਉਹ ਬਾਰਡਰ ਤੇ ਕਿਤੇ ਨਾ ਕਿਤੇ ਸ਼ੱਕ ਦਾ ਘੇਰਾ ਜਿਹੜਾ ਜ਼ਰੂਰ ਬਣਦਾ ਨਜ਼ਰ ਆ ਰਿਹਾ ਉਸ ਲੈਟਰ ਤੇ, ਕਿਉਂਕਿ ਇਹ ਜਿਹੜਾ ਨੁਕਸਾਨ ਸੀ ਉਹਨਾਂ ਵੱਲੋਂ ਪਹਿਲਾਂ ਸੋਚੀ ਸਮਝੀ ਸਾਜ਼ਿਸ਼ ਲੱਗ ਰਿਹਾ। ਇਹ ਕਿਸਾਨਾਂ ਦਾ ਕਹਿਣਾ ਹੈ ਕਿ ਪੂਰੇ ਇੰਤ ਦੇ ਇੰਤਜ਼ਾਮ ਦੇ ਨਾਲ ਇੱਥੇ ਪਹੁੰਚੇ ਹੋਏ ਨੇ। ਤੁਹਾਨੂੰ ਇੱਕ ਐਸਾ ਟਰੈਕਟਰ ਦੀ ਗੱਲ ਕਰ ਰਿਹਾ ਜੋ ਕਿ ਜਿਹੜਾ ਸਭ ਤੋਂ ਕਹਿ ਸਕਦੇ ਹਾਂ ਕਿ ਕਿਸਾਨ ਦਾ ਸਸਤਾ ਟਰੈਕਟਰ ਹੈ। ਉਸ ਦਾ ਪਹਿਲਾਂ ਵੀ ਜਿਹੜੀਆਂ ਸੰਭੂ ਬਾਰਡਰ ਤੋਂ ਜਿਹੜੀਆਂ ਤਸਵੀਰਾਂ ਦੇਖੀਆਂ ਸੀ, ਉਹੀ ਉਸੇ ਤਰ੍ਹਾਂ ਦਾ ਟਰੈਕਟਰ ਹੈ ਜਿਹੜਾ ਇੱਥੇ ਵੀ ਪਹੁੰਚਿਆ ਹੋਇਆ। ਉਸ ਟਰੈਕਟਰ ਦੀਆਂ ਲਾਈਟਾਂ ਤੱਕ ਨਹੀਂ ਛੱਡੀਆਂ ਗਈਆਂ।
ਕਿ ਦੇਖੋ ਕਿ ਕਿੰਨੀ ਘਟੀਆ ਹਰਕਤ ਹੈ ਕਿ ਟਰੈਕਟਰ ਦੀ ਹਾਲਾਤ ਦੇਖ ਕੇ ਹੀ ਲੱਗਦਾ ਕਿ ਕਿਸਾਨ ਦੀ ਜਿਹੜੀ ਵਿੱਤੀ ਹਾਲਤ ਹੈ ਉਹ ਕਿੱਦਾਂ ਦੀ ਹੋਣੀ ਹੈ। ਇਹ ਜਿਹੜਾ ਟਰੈਕਟਰ ਆਪਣੇ ਆਪ ਦੇ ਵਿੱਚ ਹੀ ਇੱਕ ਆਪਣੀ ਹਾਲਾਤ, ਆਪਣੇ ਮਾਲਕ ਦੇ ਹਾਲਾਤ ਪੈਦਾ ਕਰਦਾ ਹੈ, ਆਪਣੇ ਕਿਸਾਨ ਦੇ ਜਿਹੜੇ ਹ- ਘਰੇਲੂ ਹਾਲਾਤ ਨੇ ਉਹਨਾਂ ਨੂੰ ਕਰਦਾ ਕਿ ਕਿਸਾਨ ਜਿਹੜਾ ਕਿੱਦਾਂ ਦੀ ਅ, ਜਿਹੜੀ ਰੋਜੀ ਰੋਟੀ, ਕਿਵੇਂ ਮਿਹਨਤ ਕਰਕੇ ਰੋਜੀ ਰੋਟੀ ਉਹ ਕਮਾ ਰਿਹਾ ਹੋਣਾ, ਇਹ ਟਰੈਕਟਰ ਤੋਂ ਜ਼ਰੂਰ ਪਤਾ ਲੱਗਦਾ ਹੈ। ਪਰ ਇਹਨਾਂ ਲੋਕਾਂ ਨੇ ਕਿਸੇ ਤੇ ਵੀ ਤਰਸ ਨਹੀਂ ਖਾਧਾ। ਹੋਰ ਵੀ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਦੇ ਨਾਲ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਖਨੌਰੀ ਤੋਂ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।